ਜ਼ਿਲ੍ਹਾ ਖੰਨਾ ਦੇ ਪਿੰਡ ਵਾਲੀਓ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਰ ਸਵਾਰ ਚਾਰ ਲੁਟੇਰਿਆਂ ਨੇ ਘੇਰ ਲਿਆ। ਤੇਜ਼ਧਾਰ ਹਥਿਆਰਾਂ ਨਾਲ ਗੁੱਟ ਵੱਢ ਕੇ ਉਸ ਦੇ ਕੋਲੋਂ ਪੱਚੀ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਕੌਂਸਲਰ ਸੇਵਾ ਸਿੰਘ ਨੇ ਦੱਸਿਆ ਕਿ ਨੌਜਵਾਨ ਮਾਛੀਵਾੜਾ ਸਾਹਿਬ ਦੇ ਵਿੱਚ ਮੀਟ ਦੀ ਦੁਕਾਨ ਕਰਦਾ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਉਹ ਆਪਣੇ ਘਰ ਵਾਪਿਸ ਜਾ ਰਿਹਾ ਸੀ, ਤਾਂ ਇਸੇ ਦੌਰਾਨ ਉਸ ਦੇ ਨਾਲ ਇਹ ਵੱਡੀ ਲੁੱਟ ਹੋਈ ਤੇ ਲੁਟੇਰਿਆਂ ਨੇ ਜ਼ਖਮੀ ਕਰ ਦਿੱਤਾ।
ਅ, ਸੇਵਾ ਸਿੰਘ ਐਮਸੀ, ਵਾਰਡ ਨੰਬਰ ਪੰਦਰਾਂ।
ਆ ਕੀ ਮਾਮਲਾ ਹੋਇਆ? ਤੁਸੀਂ ਹਸਪਤਾਲ ਗਏ?
ਮਾਮਲਾ ਇਹ ਹੈ ਜੀ, ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ, ਗੋਪੀ ਕਹਿੰਦੇ ਆ ਉਹਨੂੰ, ਤੇ ਇਹ ਆਪਣੀ ਦੁਕਾਨ ਕਰਦੇ ਉੱਥੇ ਮਾਛੀਵਾੜਾ ਸਾਹਿਬ, ਚਿਕਨ ਦੀ, ਮੇਰੇ ਖਿਆਲ ਮੀਟ ਦੀ ਆ। ਤੇ ਉੱਥੋਂ ਕੰਮ ਤੋਂ ਜਦੋਂ ਇਹ ਵਾਪਸੀ ਆ ਰਿਹਾ ਸੀ ਕੋਈ ਨੌ ਕੁ ਵਜੇ ਦੇ ਕਰੀਬ, ਤੇ ਪਿੰਡ ਬਾਲਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੁੱਟ ਗਏ ਤੇ ਹਮਲਾ ਕਰਕੇ ਗੁੱਝੀਆਂ ਸੱਟਾਂ ਮਾਰੀਆਂ, ਟੱਕ ਟੁੱਕ ਕਾਫੀ ਮਾਰੇ ਟਕੂਏ ਨਾਲ, ਤੇ ਜਿਹੜੇ ਉਹਦੇ ਕੋਲ ਪੈਸੇ ਸੀਗੇ ਕੋਈ ਵੀਹ ਪੱਚੀ ਹਜ਼ਾਰ, ਸ਼ਾਇਦ ਵੱਧ ਵੀ ਹੋਵੇ, ਇਹ ਵੀ ਨਹੀਂ ਪਤਾ, ਉਹ ਲੁੱਟ ਖੋਹ ਕਰਕੇ ਜਿਹੜੇ ਉਹ ਭੱਜ ਗਏ। ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕਲ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤਾਂ ਉਹ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪੀਟਲ ਸਮਰਾਲਾ ਲਿਆਏ ਸੀ। ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟ੍ਰੀਟਮੈਂਟ ਕਰਕੇ ਉਹ ਤੋਂ ਬਾਅਦ ਬੱਤੀ ਰੈਫਰ ਕਰਤਾ ਜੀ।
ਕਿੱਥੇ ਦਾ ਰਹਿਣਾ ਹੈ?
ਇਹ ਨੇੜੇ ਈਟੀ ਸਮਰਾਲਾ ਜੀ, ਵਾਰਡ ਨੰਬਰ ਪੰਦਰਾਂ।
ਮੈਰਿਡ ਹੈ ਜੀ?
ਹਾਂਜੀ ਹਾਂਜੀ ਹਾਂਜੀ, ਮੈਰਿਡ ਆ, ਮੈਰਿਡ। ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ। ਜਿਹੜਾ ਵਿਚਾਰਾ ਇੰਨੀ ਰਾਤ ਨੂੰ ਉੱਥੋਂ ਦੁਕਾਨ ਬੰਦ ਕਰਕੇ ਆ ਰਿਹਾ, ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ।
ਸੱਟਾਂ ਕਿੱਥੇ ਕਿੱਥੇ ਨੇ ਜੀ?
ਸੱਟਾਂ ਕਾਫੀ ਗੰਭੀਰ ਨੇ ਜੀ। ਇੱਕ ਤਾਂ ਦੋਏ ਗੁੱਟ ਨੇ ਜਿਹੜੇ, ਉਹਨਾਂ ਦੇ ਜ਼ਿਆਦਾ ਲੱਗੀ, ਉਹ ਗੁੱਟ ਦਾ ਇੱਕ ਤਰ੍ਹਾਂ ਦੇ ਮੁੜੇ ਪਏ ਨੇ, ਲੱਤ ਦੇ ਵੀ ਮਾਰੇ ਉਹਨਾਂ ਦਾ, ਸਿਰ 'ਚ ਵੀ ਮਾਰਿਆ, ਕਾਫੀ ਜ਼ਿਆਦਾ ਨੇ। ਹਾਂ।
ਆ ਦੁਸ਼ਮਣੀ ਦਾ ਮਾਮਲਾ ਹੋ ਸਕਦਾ ਜੀ?
ਨਹੀਂ, ਦੇਖੋ, ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ, ਇਹਦੇ ਇਨਕੁਆਰੀ 'ਚ ਲੱਗੂ ਪਤਾ, ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ।
ਉੱਥੇ ਹੀ ਜੋਗਿੰਦਰ ਸਿੰਘ ਜ਼ਖਮੀ ਦੇ ਗੁਆਂਢੀ ਦਾ ਵੀ ਬਿਆਨ ਸਾਹਮਣੇ ਆਇਆ, ਆਓ ਸੁਣਦੇ ਹਾਂ।
ਇਹ ਮਾਮਲਾ, ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਾਛੀਵਾੜੇ ਤੋਂ ਆ ਰਿਹਾ ਸੀ। ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਨੇ। ਦੋਹਾਂ ਬਾਹਾਂ ਤੇ, ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ। ਤੇ ਉਹਦੇ ਕੋਲ ਪੰਦਰਾਂ ਵੀਹ ਹਜ਼ਾਰ ਰੁਪਈਆ ਸੀਗਾ, ਪੱਚੀ ਵੀ ਹੋ ਸਕਦਾ ਸ਼ਾਇਦ, ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋਹ ਕੇ ਲੈ ਗਏ। ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ, ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ। ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ ਬੱਤੀ ਸੈਕਟਰ 'ਚ ਰੈਫਰ ਕਰਤਾ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੀ ਲੱਗਦਾ ਜੀ।
ਆਪਣੇ ਅਹ, ਕਿਹੜੇ ਵਾਰਡ ਦੀ ਗੱਲ ਹੈ, ਕਿੱਥੇ ਰਹਿੰਦੇ?
ਵਾਰਡ ਨੰਬਰ ਪੰਦਰਾਂ, ਨੇੜੇ IT ਦਾ।
ਆ ਕਿੰਨੀਆਂ ਕੇ ਸੱਟਾਂ ਨੇ?
ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ, ਲੱਤਾਂ ਤੇ ਲੱਗੀ ਹੋਈ ਆ, ਸਿਰ 'ਚ ਵੀ ਲੱਗੀ ਹੋਈ ਆ ਇੱਕ।
ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ?
ਇਹ ਤਕਰੀਬਨ ਚਾਰ ਕੁ ਬੰਦੇ ਦੱਸੇ ਜਾਂਦੇ ਨੇ।
ਅਹ ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਉਹ ਹਮਲਾ ਕਰਨ ਵਾਲੇ?
ਔਨ the spot ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ, ਬਾਕੀ ਤਾਂ ਜੋ ਇਨਕੁਆਇਰੀ ਹੋਊਗੀ ਉਹ 'ਚ ਪਤਾ ਲੱਗ ਜੂਗਾ।
ਕਿੱਥੇ ਦੀ ਘਟਨਾ ਹੈ ਜੀ ਇਹ?
ਇਹ ਬਾਲਿਆਂ ਦੇ ਕੋਲ ਦੀ ਘਟਨਾ ਜੀ।
ਅਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਤਕਰੀਬਨ ਸਾਢੇ ਅੱਠ ਨੌ ਵਜੇ ਦੀ ਗੱਲ ਹੈ ਜੀ।
ਸੋ ਦੱਸਿਆ ਜਾ ਰਿਹਾ ਹੈ ਕਿ ਜੋਗਿੰਦਰ ਸਿੰਘ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਚੰਡੀਗੜ੍ਹ ਦੇ ਬੱਤੀ ਸੈਕਟਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਦੇਖਿਆ ਜਾਵੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।